ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਚੁੰਨੀ ਤੋਂ ਮੋਰਿੰਡਾ ਨੂੰ ਜਾਂਦੇ ਰੋਡ ਤੇ ਪੈਂਦੇ ਪਿੰਡ ਸੈਂਪਲੀ ਸਾਹਿਬ। ਸੈਂਪਲੀ ਸਾਹਿਬ ਦੇ ਗੁਰਦੁਆਰਾ ਸਾਹਿਬ ਵੱਲੋਂ ਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਅੱਜ ਰੋਡ ਤੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਤੇ ਉੱਥੇ ਹੀ ਨਾਲ ਆਈਸਕ੍ਰੀਮ, ਕੁਲਫੀਆਂ ਵਗੈਰਾ ਦਾ ਵੀ ਲੰਗਰ ਲਗਾਇਆ ਗਿਆ। ਵੱਡੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਜਵੇਂ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਅੱਜ ਨਗਰ ਨਿਵਾਸੀ ਪਿੰਡ ਸੈਂਪਲੀ ਸਾਹਿਬ ਤੇ ਗੁਰਦੁਆਰਾ ਸਾਹਿਬ ਵੱਲੋਂ ਆਪਣੇ ਨਗਰ ਦੇ ਬੱਸ ਅੱਡੇ ਤੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਆ ਤੇ ਛੋਟੇ ਬੱਚਿਆਂ ਨੂੰ ਸਪੈਸ਼ਲ ਗੁਰੂ ਘਰ ਵੱਲੋਂ ਕੁਲਫੀਆਂ ਤੇ ਆਈਸਕ੍ਰੀਮ ਦਾ ਵੀ ਲੰਗਰ ਲਗਾਇਆ ਗਿਆ ਹੈ, ਤਾਂ ਕਿ ਉਹ ਲੰਗਰਾਂ ਦੇ ਵਿੱਚ ਆ ਕੇ ਗੁਰੂ ਘਰ ਦੇ ਨਾਲ ਜੁੜ ਕੇ ਆਪਣੇ ਸ਼ਹੀਦਾਂ ਨੂੰ ਸੱਚੀ ਤੇ ਸੁੱਚੀ ਸ਼ਰਧਾਂਜਲੀ ਅਰਪਣ ਕਰਨ ਦੇ ਲਈ ਅਤੇ ਉਹਨਾਂ ਨੂੰ ਜੀਵਨ ਦੇ ਵਿੱਚ ਅਪਣਾਉਣ ਦੇ ਲਈ ਅਤੇ ਸਿੱਖੀ ਨੂੰ ਜੋ ਸਾਡੇ ਸਰਤਾਜ ਸ਼ਹੀਦਾਂ ਦੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਫਲਸਫੇ ਤੇ ਚੱਲਣ ਦੇ ਲਈ ਇਹ ਉਪਰਾਲਾ ਨਗਰ ਨਿਵਾਸੀ ਤੇ ਗੁਰਦੁਆਰਾ ਸਾਹਿਬ ਵੱਲੋਂ ਕੀਤਾ ਗਿਆ ਹੈ। ਤੇ ਸਾਡੇ ਸੇਵਾ ਦੇ ਮਹਾਨ ਪੁੰਜ, ਮਹਾਨ ਤਪਸਵੀ, ਪੂਰਨ ਬ੍ਰਹਮ ਗਿਆਨੀ ਸ੍ਰੀ ਮਾਨ ਸੰਤ ਬਾਬਾ ਜੈਮਲ ਸਿੰਘ ਜੀ ਸੈਂਪਲੀ ਸਾਹਿਬ ਵਾਲੇ ਅਤੇ ਸੇਵਾ ਦੇ ਮਹਾਨ ਪੁੰਜ, ਮਹਾਨ ਤਪਸਵੀ, ਪੂਰਨ ਬ੍ਰਹਮ ਗਿਆਨੀ ਸ੍ਰੀ ਮਾਨ ਸੰਤ ਬਾਬਾ ਬੰਤਾ ਸਿੰਘ ਜੀਆਂ ਦੇ ਅਸ਼ੀਰਵਾਦ ਸਦਕਾ ਸਾਡੇ ਮਹਾਂਪੁਰਸ਼ ਬਾਬਾ ਜੈਮਲ ਸਿੰਘ ਜੀਆਂ ਦੇ ਖੂਹ ਤੇ ਪਹਿਲਾਂ ਪੂਰਾ ਸਰਦੀਆਂ ਦੇ ਵਿੱਚ ਚਾਹ ਦਾ ਲੰਗਰ ਚੱਲਦਾ ਰਿਹਾ ਤੇ ਅੱਜ ਤੋਂ ਨਿਰੰਤਰ ਸਾਡੇ ਪ੍ਰਧਾਨ ਸਾਹਿਬ ਜੀ ਦੇ ਕਹਿਣ ਅਨੁਸਾਰ ਦੋ ਤਿੰਨ ਮਹੀਨੇ ਛਬੀਲ ਦਾ ਪ੍ਰੋਪਰ ਠੰਡੇ ਮਿੱਠੇ ਜਲ ਦੀ ਛਬੀਲ ਦਾ ਲੰਗਰ ਲਗਾਇਆ ਜਾਵੇਗਾ। ਇਹ ਨਗਰ ਦੇ ਵਿੱਚ ਬਹੁਤ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ, ਕਿਉਂਕਿ ਇਸ ਨਗਰ ਨੂੰ ਨੌਵੇਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਅਸਥਾਨ ਆ। ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜੋ ਪ੍ਰਬੰਧਕ ਕਮੇਟੀ ਆ, ਉਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ ਵੀ ਇਸ ਵਾਰ ਅਸੀਂ ਆਪਣੇ ਨਗਰ ਦੇ ਬੱਚਿਆਂ ਨੂੰ ਅਤੇ ਇਲਾਕੇ ਦੇ ਬੱਚਿਆਂ ਨੂੰ ਗੁਰੂ ਘਰ ਦੇ ਨਾਲ ਜੋੜ ਕੇ ਆਪਣੇ ਜੀਵਨ ਨੂੰ ਸਫਲ ਬਣਾਈਏ ਜੀ। ਤੇ ਮੈਂ
ਗੁਰੂ ਘਰ ਵੱਲੋਂ ਠੰਡੇ ਛਬੀਲ ਜਲ ਪਾਣੀ ਦਾ ਇੱਥੇ ਪ੍ਰਬੰਧ ਕੀਤਾ ਗਿਆ, ਜਿਹੜਾ ਲਗਭਗ ਕਾਫੀ ਸ- ਸਮੇਂ ਤੱਕ ਚੱਲਣਾ ਹੈ।
ਅੱਛਾ ਜੀ। ਤੇ ਜਿਹੜਾ ਬਾਬਾ ਜੀ ਦੇ ਇਹ ਖੂਹ ਦੇ
ਬਾਬਾ ਜੀ ਦੇ ਖੂਹ ਦੇ ਉੱਤੇ ਆ ਪੱਕਾ ਹੀ ਜਿਹੜਾ ਆਹ, ਅ, ਚਾਹ ਦਾ ਲੰਗਰ ਚੱਲਦਾ ਹੈ, ਚੱਲੀ ਜਾਣਾ ਹੈ।
ਤੇ ਅੱਜ ਤੋਂ ਮਤਲਬ ਛਬੀਲ ਉੱਥੇ ਖੂਹ ਤੇ ਜੀ ਬਾਬਾ ਜੀ?
ਲਗਭਗ ਖੂਹ ਤੇ ਚਲੀ ਜਾਣੀ ਹੈ ਜੀ।
ਇਹ ਕਿੰਨਾ ਕੁ ਚਿਰ ਸਮਾਂ ਚੱਲੂਗੀ ਜੀ?
ਸਮੇਂ ਦੇ ਅਨੁਸਾਰ ਹੈ ਵੀ ਅਸੀਂ ਟਾਈਮ ਦੇਖ ਕੇ ਵੀ ਦੋ ਤਿੰਨ ਮਹੀਨੇ ਤਾਂ ਲੱਗ ਸਕਦੇ, ਚੱਲੀ ਜਾਊਗੀ।
ਤੇ ਅੱਜ ਜਿਹੜਾ ਤੁਸੀਂ ਛਬੀਲ ਦੇ ਨਾਲ ਨਾਲ ਆਪਣਾ ਕੁਲਫੀਆਂ ਦਾ ਵੀ ਲੰਗਰ ਲਗਾਇਆ ਹੋਇਆ ਜੀ?
ਹਾਂਜੀ, ਪ੍ਰਸ਼ਾਦਾ ਨਾਲ ਕੁਲਫੀਆਂ ਜਿਹੜੀਆਂ ਹੈਗੀਆਂ, ਉਹ ਵੀ ਅਸੀਂ ਅ, ਗੁਰੂ ਘਰ ਵੱਲੋਂ ਲੰਗਰ ਲਗਾਇਆ ਵੀ ਸੰਗਤਾਂ ਨੂੰ ਸ਼ਰਧਾ ਨਾਲ ਜੋੜਨ ਵਾਸਤੇ, ਪ੍ਰੇਰਨਾ ਵਾਸਤੇ, ਗੁਰਸਿੱਖੀ ਵੱਲੋਂ ਤੁਰ ਪੈਣ ਸਾਰੇ ਜਿਹੜੇ ਆ ਛੋਟੇ ਵੱਡੇ ਜਿਹੜੇ ਆ, ਉਹ ਕੋਸ਼ਿਸ਼ ਕਰ ਰਹੇ।
ਅਰਜਨ ਦੇਵ ਜੀ ਦਾ ਸ਼ਹੀਦੀ ਦਿਨ ਹੈ ਤੇ ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਨਮ- ਗੁਰਦੁਆਰਾ ਸਾਹਿਬ ਤੇ ਪੂਰੇ ਨਗਰ ਵੱਲੋਂ ਅ- ਅ, ਪਿੰਡ ਦੇ ਅੱਡੇ ਤੇ ਛਬੀਲ ਦਾ ਲੰਗਰ ਲਗਾਇਆ ਗਿਆ ਹੈ ਤੇ ਗੁਰੂਆਂ ਦੀ ਜਿਹੜੀ ਗੁਰਬਾਣੀ ਤੇ ਸਿੱਖਿਆ ਤੋਂ ਆਪਾਂ ਨੂੰ ਸ- ਸੇਧ ਲੈਣੀ ਚਾਹੀਦੀ ਹੈ ਤੇ ਉਹ ਸੱਚਾਈ ਤੇ ਹੱਕ ਹਲਾਲ ਦੇ ਕੰਮ ਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ ਹੈ।